ਸੀ ਕੁਝ ਦਿਨ ਪਹਿਲਾਂ ਸੀ ਜੋ ਕਿ ਡਰੇਨ ਦੀ ਸਫਾਈ ਹੋ ਰਹੀ ਸੀ, ਮਤਲਬ ਬਾਈਪਾਸ ਦੇ ਪਰਲੇ ਪਾਸੇ। ਹੁਣ ਇਸ ਟਾਈਮ ਤੇ ਦੇਵੀ ਵਾਲੇ ਰੋਡ ਤੇ ਸਫਾਈ ਹੋ ਰਹੀ ਹੈ। ਈਓ ਸਾਹਿਬ ਜੀ ਦਾ ਮਤਲਬ ਬਹੁਤ ਵਧੀਆ ਉਪਰਾਲੇ ਕਰਾ ਰਹੇ ਆ। ਕੁਛ ਮਜਬੂਰੀਆਂ ਬਣ ਜਾਂਦੀਆਂ ਵੀ ਕੰਮਾਂ ਦੀਆਂ ਇਹੋ ਜਿਹੀਆਂ ਵੀ ਕਈ ਵਾਰ ਟਾਈਮ ਨਹੀਂ ਲੱਗਦਾ, ਪਰ ਜਦੋਂ ਕਿਤੇ ਰਮੇਲ ਸਿੰਘ ਜੀ ਜਿਹੜੇ ਆਪਣੇ ਆ ਇੱਕ ਦੋ ਛੁੱਟੀਆਂ ਕਰ ਲੈਣ ਤਾਂ ਆਪਣੇ ਜਿਹੜੇ ਸ਼ਹਿਰ ਦਾ ਸੀਵਰੇਜ ਤੇ ਬਲੋਕੇਜ ਹੋਣ ਲੱਗ ਜਾਂਦੀ ਹੈ, ਪਾਣੀ ਓਵਰਫਲੋ ਹੋ ਜਾਂਦੀ ਹੈ। ਇਸ ਕਰਕੇ ਇਹਨਾਂ ਨੂੰ ਕੰਮ ਬਹੁਤ ਵਧੀਆ ਕਰਾਉਣਾ ਆਉਂਦਾ ਹੈ ਸੀਵਰੇਜ ਦਾ। ਹਾਂਜੀ ਰਮੇਲ ਸਿੰਘ ਜੀ।
ਬਾਈ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਬਾਜ ਨਿਊਜ਼ ਚੈਨਲ ਦਾ ਸਭ ਤੋਂ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚਾਈ, ਅਤੇ ਅਸੀਂ ਉਹਨਾਂ ਸਾਰੇ ਸੱਜਣਾਂ ਦਾ ਧੰਨਵਾਦ ਕਰਦੇ ਹਾਂ ਜਿਹੜੀ ਸਾਡੀ ਵੀਡੀਓ ਨੂੰ ਦੇਖ ਰਹੇ ਆ, ਲਾਈਕ ਕਰ ਰਹੇ ਆ ਅਤੇ ਬਾਈ ਸ਼ਰਮਾ ਜੀ ਨਾਲ ਜੁੜੇ ਹਨ।
ਅਸੀਂ ਪਹਿਲਾਂ ਵੀਡੀਓ ਪਾਈ ਸੀ, ਲੋਕਾਂ ਨੇ ਬਹੁਤ ਪਸੰਦ ਕੀਤੀ ਸੀ ਵੀ ਬਹੁਤ ਵਧੀਆ ਕੰਮ ਹੋ ਰਹੇ ਆ ਜੀ, ਤੇ ਈਓ ਸਾਹਿਬ ਨੂੰ ਵੀ ਧੰਨਵਾਦ ਕੀਤਾ ਸੀ ਪਬਲਿਕ ਨੇ। ਹਾਂਜੀ ਰਮੇਲ ਜੀ।
ਹਾਂਜੀ ਹਾਂਜੀ।
ਇਹ ਜਿਹੜੀ ਸਫਾਈ ਹੋ ਰਹੀ ਕਿੱਥੋਂ ਤੱਕ ਹੋ ਰਹੀ ਹੈ ਜੀ?
ਇਹ ਜੀ ਸਾਡਾ ਪਹਿਲਾ ਜਿਹੜਾ ਮਿਸ਼ਨ ਸੀਗਾ, ਅਸੀਂ ਸੋਚਿਆ ਜੀ ਬਾਈਪਾਸ ਦੇ ਕੋਲੋਂ ਕਰਾ ਲਈਏ। ਹੁਣ ਬਾਈਪਾਸ ਤਾਂ ਸਾਫ਼ ਹੋ ਗਿਆ, ਹੁਣ ਉਦੋਂ ਅੱਗੇ ਜਿਹੜਾ ਬਾਈਪਾਸ ਤੋਂ ਅੱਗੇ ਜਿਹੜੇ ਦੇਵੀ ਵਾਲੇ ਦੀ ਸੜਕ ਆ ਜੀ, ਅੱਗੇ ਗੋਦਾਮਾਂ ਤੀਕਰ ਸਫਾਈ ਕਰਾਉਣ ਦਾ ਸਾਡਾ ਇੱਕ ਮੇਨ ਟਾਰਗੇਟ ਆ ਜੀ।
ਰਮੇਲ ਜੀ, ਇੱਕ ਸਾਨੂੰ ਅਸੀਂ ਗਏ ਸੀ ਪਰਸੋਂ, ਅਸੀਂ ਵੀਡੀਓ ਪਾਈ ਸੀ।
ਹਾਂਜੀ।
ਉਹਨਾਂ ਮਤਲਬ ਜਿਹੜੇ ਆਪਣਾ ਐਸਬੀਐਸ ਕਾਲਜ ਨੂੰ ਜਾਂਦੇ ਆ, ਖੱਡੇ ਆ ਸ਼ਮਸ਼ਾਨ ਘਾਟ ਦੇ ਕੋਲੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਯਾਰ ਉੱਥੇ ਪਾਣੀ ਬਹੁਤ ਖੜਦਾ ਤੇ ਮਤਲਬ ਲੰਘਣਾ ਬਹੁਤ ਔਖਾ ਹੋਇਆ ਪਿਆ ਉੱਥੇ।
ਉਹ ਜੀ
ਥੋੜ੍ਹਾ ਜਿਹਾ ਉਹਦਾ ਵੀ ਮੌਕਾ ਇੱਕ ਵਾਰੀ ਦੇਖੋ ਤੁਸੀਂ ਆਪ ਜਾ ਕੇ, ਕਿਉਂਕਿ ਇੱਕ ਦਿਨ ਜੇ ਸਫਾਈ ਹੋ ਜਾਂਦੀ ਹੈ, ਦੂਜੇ ਦਿਨ ਫਿਰ ਪਾਣੀ ਆ ਜਾਂਦਾ।
ਉਹ ਜੀ ਅਸੀਂ
ਅਸੀਂ ਪ੍ਰਧਾਨ ਜੀ ਨਾਲ ਗੱਲ ਕੀਤੀ ਸੀ, ਸੱਗੂ ਸਾਹਿਬ ਨਾਲ, ਉਹ ਕਹਿੰਦੇ ਅਸੀਂ ਮੌਕਾ ਵੇਖ ਕੇ ਆਏ ਸੀ, ਪਰ ਕਹਿੰਦੇ ਸਾਨੂੰ ਪਾਣੀ ਦਿਸਿਆ ਨਹੀਂ। ਬਾਕੀ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਉਹਦਾ ਜ਼ਰੂਰ ਇੱਕ ਵਾਰੀ ਮੌਕਾ ਜ਼ਰੂਰ ਵੇਖੋ, ਉਹ ਕਿਵੇਂ ਹੋਊਗਾ, ਫਿਰ ਉਹ ਪ੍ਰਧਾਨ ਜੀ ਨੂੰ ਤੁਸੀਂ ਦੱਸਿਓ।
ਉਹ ਜੀ ਅਸੀਂ ਇਹਦਾ ਜੇ ਸਹੀ ਤਰੀਕੇ ਨਾਲ ਗੱਲ ਕਰੀਏ ਤਾਂ ਅਸੀਂ ਈਓ ਸਾਹਿਬ ਨੂੰ, ਮਾਣਯੋਗ ਜੇਈ ਸਾਹਿਬ ਅਤੇ ਬਾਈ ਅਮਨ ਸ਼ਰਮਾ ਜੀ ਜਿਹੜੇ ਸਾਡੇ ਇੰਚਾਰਜ ਆ ਇਸ ਟਾਈਮ, ਉਹਨਾਂ ਨੂੰ ਅਸੀਂ ਉੱਥੇ ਲੈ ਕੇ ਗਏ ਸੀ, ਉਹਨਾਂ ਨੂੰ ਮੌਕਾ ਦਿਖਾਇਆ ਸੀਗਾ। ਅਤੇ ਜਦੋਂ ਅਸੀਂ ਜਾਂਚ ਕੀਤੀ, ਜਿਹੜਾ ਆਪਣੇ ਕਾਲਜ ਦਾ ਉਰਲਾ ਗੇਟ ਆ, ਜਿਹੜਾ ਛੋਟਾ ਗੇਟ ਆ ਜੀ, ਉੱਥੋਂ ਤੀਕਰ ਮੇਨ ਹਾਲ ਪਿਆ ਗਾ।
ਹਾਂਜੀ ਹਾਂਜੀ।
ਉਦੋਂ ਅੱਗੇ ਜਿਹੜਾ ਉਹ ਪਾਣੀ, ਜਿਹੜਾ ਮੇਨ ਹਾਲ ਦਾ ਪਾਣੀ ਆ, ਉਹ ਇੱਧਰ ਕੱਕੜੀਆਂ ਵਾਲੇ ਮੁਹੱਲੇ ਦੇ ਹੋ ਕੇ ਮਿੰਟੂ ਗਿੱਲ ਜਿਹੜਾ ਮਾਸਟਰ ਬਿਲਡਿੰਗ ਵਾਲਾ, ਉਸ ਤੋਂ ਅੱਗੇ ਜਾ ਕੇ ਜਿਹੜਾ ਆਪਣਾ ਸੰਧੂ ਹਸਪਤਾਲ ਆ, ਉੱਧਰ ਨੂੰ ਜਾ ਰਿਹਾ ਜੀ। ਅਤੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਇਹ ਜਿਹੜਾ ਇੱਥੋਂ ਅੱਗੇ ਨੂੰ ਮੇਨ ਹਾਲ ਪਾ ਕੇ ਇੱਕ ਲਾਈਨ ਪਾਈ ਜਾਵੇ, ਜਿਹੜੀ ਬਠਿੰਡਾ ਰੋਡ 'ਤੇ ਆਪਣੀ 22 ਇੰਚੀ ਲਾਈਨ ਆ, ਵੱਡੀ ਮੇਨ ਡਾਟ ਆ, ਉਹਦੇ ਨਾਲ ਜਦੋਂ ਉਹ ਜੁਆਇੰਟ ਹੋ ਜੂਗੀ ਤਾਂ ਉਹ ਸਾਰਾ ਪਾਣੀ ਕੱਕੜੀਆਂ ਵਾਲਾ ਮੁਹੱਲਾ ਹੋ ਗਿਆ, ਨਾਂਜਾਂ ਵਾਲੀ ਬਸਤੀ ਹੋ ਗਈ ਅਤੇ ਜਿਹੜਾ ਬੱਤਕਾਂ ਵਾਲੀ ਗਲੀ ਆ, ਉਹਦਾ ਪਾਣੀ ਇੱਧਰੋਂ ਵਾਪਸ ਹੋ ਕੇ ਅਤੇ ਕਾਲਜ ਰੋਡ ਦਾ ਪਾਣੀ ਉਹ ਡਾਟ ਰਾਹੀਂ ਜਾਣਾ ਸ਼ੁਰੂ ਹੋ ਜੂਗਾ ਜੀ।
ਤੁਸੀਂ ਜ਼ਰੂਰ ਇੱਕ ਵਾਰੀ ਮੌਕਾ ਜ਼ਰੂਰ ਵੇਖੋ ਹੈ ਜੀ।
ਹਾਂ ਜੀ, ਉਹ ਮੌਕਾ ਜੇਈ ਸਾਹਿਬ ਵਰਗਿਆਂ ਨੂੰ ਵਿਖਾਇਆ ਸੀਗਾ।
ਅਸੀਂ ਲੰਘੇ ਸੀ, ਲੰਘਣਾ ਔਖਾ ਹੋ ਗਿਆ ਸੀ, ਗੰਦਾ ਪਾਣੀ ਮੁਸ਼ਕ ਮਾਰਦਾ ਜੀ।
ਬਸ ਜੀ ਉਹ ਲਾਈਨ ਪੈਣ ਦਾ ਐਸਟੀਮੇਟ ਬਣੀ ਜਾਂਦਾ ਜੀ। ਹਾਂਜੀ ਹਾਂਜੀ।
ਚੈਨਲ ਦੀ ਟੀਮ ਗਈ ਸੀ, ਉਹਨਾਂ ਨੇ ਮੌਕਾ ਵੇਖਿਆ ਸੀ।
ਹਾਂਜੀ ਹਾਂਜੀ।
ਅਸੀਂ ਪ੍ਰਧਾਨ ਜੀ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਅਸੀਂ ਮੌਕਾ ਵੇਖਾਂਗੇ।
ਹਾਂਜੀ ਹਾਂਜੀ।
ਉਹਨਾਂ ਨੇ ਆਖਿਆ ਸੀ ਪਾਣੀ ਨਹੀਂ ਹੈਗਾ ਸੀ।
ਉਹੀ ਉੱਥੇ
ਚਲੋ ਇੱਕ ਦਿਨ ਉਹ ਪਾਣੀ ਨਿਕਲ ਗਿਆ।
ਹਾਂਜੀ ਹਾਂਜੀ।
ਤੇ ਉਹਦਾ ਪੱਕਾ ਹੱਲ ਕੀਤਾ ਜਾਵੇ।
ਪੱਕਾ ਹੱਲ ਉਹਦੀ ਜਦੋਂ ਉਹ ਲਾਈਨ ਆ ਜਿਹੜੀ ਕਾਲਜ ਦਾ ਛੋਟਾ ਗੇਟ ਆ ਉਰਲੇ ਪਾਸਿਓਂ ਜਿੱਥੇ ਪਾਣੀ ਖੜਾ ਹੁੰਦਾ, ਉੱਥੋਂ ਲੈ ਕੇ ਜਿੱਥੇ ਬਾਡੀਆਂ ਟਰੱਕ ਬਾਡੀਆਂ ਬਣਦੀਆਂ, ਅੱਗੇ ਇੱਕ ਮੇਨ ਹਾਲ ਆਉਂਦਾ ਮੇਨ ਡਾਟ ਤੇ, ਮੇਨ ਸੜਕ ਤੇ, ਮੇਨ ਰੋਡ ਤੇ, ਬਠਿੰਡਾ ਰੋਡ ਤੇ। ਉਹਦੇ ਨਾਲ ਜਦੋਂ ਉਹਦੀ ਜੁਆਇੰਟਿੰਗ ਹੋ ਗਈ, ਜਦੋਂ ਉੱਥੋਂ ਲਾਈਨ ਇੱਧਰ ਨੂੰ ਪੈ ਗਈ, ਤਾਂ ਉਹ ਪਾਣੀ ਜਿਹੜਾ ਉੱਥੇ ਖੜਨਾ ਬੰਦ ਹੋ ਜਾਊਗਾ ਜੀ।
ਠੀਕ ਹੈ।